ਨੂੰ ਆਪਣੇ ਲਫ਼ਜ਼ਾਂ ਰਾਹੀਂ, ਤੁਸੀਂ ਬਹੁਤ ਛੋਟੇ ਹੋ ਹਨਾ, ਵੈਸੇ ਕਿਹਾ ਤਾਂ ਨਹੀਂ ਜਾਂਦਾ, ਪਰ ਸਰਕਾਰ ਨੂੰ ਕੀ ਕਹਿਣਾ ਚਾਹੋ?
ਮੈਂ ਕਹਿਣਾ ਚਾਹੂੰਗਾ ਟਿੱਪਰ ਬੰਦ ਕਰੋ, ਸਿਰਫ ਰਾਤ ਨੂੰ ਚੱਲਣ ਟਿੱਪਰ, ਦਿਨੇ ਕੋਈ ਟਿੱਪਰ ਨਾ ਚੱਲੇ।
ਸੋ ਦੇਖ ਰਹੇ ਹੋ ਦੋਸਤੋ, ਛੋਟਾ ਜਿਹਾ ਬੱਚਾ ਹੈ, ਟਿੱਪਰਾਂ ਤੋਂ ਕਿੰਨਾ ਸਹਿਮਿਆ ਹੋਇਆ ਹੈ। ਸਰਕਾਰ ਪ੍ਰਸ਼ਾਸਨ ਨੂੰ ਸਾਡੀ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਤੇ ਨਾ ਕਿਤੇ ਇਹਨਾਂ ਟਿੱਪਰਾਂ ਨੂੰ ਜੇ ਬੰਦ ਨਹੀਂ ਕਰਨਾ ਤਾਂ ਇਹਨਾਂ ਦਾ ਜਿਹੜਾ ਟਾਈਮ ਟੇਬਲ ਹੈ ਉਹ ਦਿਨ ਦੀ ਬਜਾਏ ਜਿਹੜਾ ਰਾਤ ਨੂੰ ਹੋਵੇ, ਉਹਦੇ ਵਿੱਚ ਇੱਕ ਸੀਮਾ ਤੈਅ ਹੋਵੇ ਕਿ 10 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਚੱਲਣਾ, ਜਾਂ ਇਦਾਂ ਦੀ ਕੋਈ ਕੰਡੀਸ਼ਨ ਰੱਖੀ ਜਾਵੇ ਜਿਹਦੇ ਨਾਲ ਆਮ ਲੋਕਾਂ ਨੂੰ, ਬੱਚਿਆਂ ਨੂੰ, ਹੋਰ ਜਿਹੜੀਆਂ ਬੱਸਾਂ ਸਾਡੀਆਂ ਦਿਨੇ ਚੱਲਦੀਆਂ ਨੇ ਉਹਦੇ ਵਿੱਚ ਵੀ ਸਾਡੇ ਬੱਚੇ ਹੁੰਦੇ ਆ, ਸਕੂਲਾਂ ਦੇ ਮੈਡਮਾਂ ਹੁੰਦੀਆਂ ਨੇ, ਉਹਨਾਂ ਨੂੰ ਕੋਈ ਇੱਦਾਂ ਅੱਗੇ ਹਾਦਸੇ ਦਾ ਸ਼ਿਕਾਰ ਨਾ ਹੋਣਾ ਪਵੇ। ਸੋ ਦਵਿੰਦਰ ਭੱਟੀ ਦੇ ਨਾਲ ਪਿੰਡ ਫਤਿਹਪੁਰ ਤੋਂ ਲਾਈਵ। ਜਿਹੜੀ ਭੈਣ ਮੇਰੀ, ਇਹ ਜਿਹੜਾ ਨੌਜਵਾਨ ਸੀ 35 ਸਾਲ ਦਾ, 36 ਸਾਲ ਦਾ ਬਲਵਿੰਦਰ ਸਿੰਘ ਨੌਜਵਾਨ, ਕਿੱਦਾਂ ਦਾ ਮੁੰਡਾ ਸੀ ਉਹ, ਕਿੱਦਾਂ ਦਾ ਵਿਚਰਦਾ ਸੀ?
ਬਹੁਤ ਵਧੀਆ ਜੀ, ਬਹੁਤ ਵਧੀਆ ਸੁਭਾਅ, ਹਰੇਕ ਨਾਲ ਪਿਆਰ ਨਾਲ ਰਹਿੰਦਾ ਸੀ, ਕਦੇ ਕਿਸੇ ਨੂੰ ਉੱਚਾ ਨੀਵਾਂ ਨਹੀਂ ਬੋਲਿਆ।